ਮਾਨੀ ਜੀ ਤੇ ਮੇਰਾ ਨਾ ਮੋਟਰਸਾਈਕਲ ਮੈਂ 11 ਰੋਟੀ ਖਾਣਾ ਸਾਢੇ 3 ਵਜੇ ਤੇ ਮੇਰਾ ਗਲੀ ਕੇ ਮੋਟਰਸਾਈਕਲ ਚੋਰੀ ਹੋ ਗਿਆ ਤੇ ਮੈਂ ਰੋਟੀ ਖਾਧੀ ਆ ਅੱਧਾ ਘੰਟਾ ਮੈਂ ਵੇਖਿਆ ਮੈਨੂੰ ਫੋਨ ਆਇਆ ਵੀ ਦਫਤਰ ਆਸ਼ੇਤੀ ਤੇ ਮੈਂ ਗਿਆ ਆ ਮੈਂ ਗਲੀ 'ਚ ਵੇਖਿਆ ਮੇਰੇ ਮੋਟਰਸਾਈਕਲ ਨਹੀਂ ਤਾਂ ਉਹ ਵੇਖਿਆ ਜਿਨ੍ਹਾਂ ਨੇ ਚੁੱਕਿਆ ਉਹ ਵੇਖੀ ਵੀਡੀਓ ਬਾਕੀ ਇਹ ਵੀ ਮੇਰਾ ਮੋਟਰਸਾਈਕਲ ਲੱਭਿਆ ਜਾਏ ਜਲਦੀ ਜੀ ਮੇਰਾ ਬਿਹਰੀਆ ਮਹੱਲੇ ਜਿੰਨੀ ਗੱਲ ਆ ਮੈਂ ਅੱਜ 4:00 ਵਜੇ ਦੀ ਠੀਕ ਹੈ ਜੀ ਇਹਦੀ ਘਰੇ ਜਾਂ ਆਫਿਸ ਤੋਂ ਮੈਂ ਆਫਿਸ ਤੋਂ ਘਰ ਰੋਟੀ ਖਾਣ ਗਿਆ ਹਾਂ ਹਾਂ ਜੀ ਹਾਂ ਜੀ ਗਲੀ ਚ ਲਗਾਏ ਕੋਈ ਸੀਸੀਟੀਵੀ ਵਗੈਰਾ ਕੋਈ ਨਹੀਂ ਹਾਂ ਜੀ ਹਾਂ ਜੀ ਮੈਂ ਦੇਖਿਆ ਉਹ ਵੀਡੀਓ ਦੇਖੀ ਵੀਡੀਓ ਜਿਆ ਆਇਆ ਕੋਈ ਹਾਂ ਜੀ ਹਾਂ ਜੀ ਵੀਡੀਓ ਜੇ ਮੂੰਹ ਤੇ ਰਮਾਲ ਬੰਨਿਆ ਮੁੰਡੇ ਨੇ ਦੋ ਜਾਨੇ ਦੋ ਜਾਨੇ ਹਾਂ ਜੀ ਹਾਂ ਜੀ ਪੁਲਿਸ ਕੋਈ ਕ੍ਰਾਈਮ ਕਰ ਦਿੰਦੇ ਹਾਂ ਜੀ ਹਾਂ ਜੀ ਪੁਲਿਸ ਕਰਾਤੀ ਜੀ ਹਾਂ ਜੀ ਠੀਕ ਹੈ ਨਾ ਅਧਿਕਾਰੀਆਂ ਵਸ ਮੈਨੂੰ ਇਹੀ ਵੀ ਮੇਰਾ ਮੋਟਰਸਾਈਕਲ ਲੱਭ ਕੇ ਦਿੱਤਾ ਜਾਏ ਬਾਕੀ ਪੋਲਸਾ ਨਾ ਹੀ ਤੁਸੀਂ ਮੈਨੂੰ ਰਿਮੋਟ ਕਰ ਲੱਗੇ ਜਲਦੀ ਮੇਰੇ ਮੋਟਰਸਾਈਕਲ ਦਾ ਨੰਬਰ ਜੇ ਮੇ ਕੋ ਆਰਸੀ ਆ 6895 ਆ ਤੇ ਪੀਪੀ06 ਜੇ 6695 ਮੋਟਰਸਾਈਕਲ ਕਿਹੜਾ ਸੀ ਸਪਲੈਂਡਰ ਹਾਂਜੀ ਰੰਗ ਕਿਹੜਾ ਹੈ ਰੰਗ ਬਲੈਕ ਕਲਰ ਜੇ ਮੰਗਾਂਗੇ ਹੀ ਵੀ ਮੋਟਰਸਾਈਕਲ ਲੱਭਿਆ ਜਾਏ ਬਾਕੀ ਅਸੀਂ ਦੇਤੀ ਹੈ ਸ਼ਿਕਾਇਤ ਦਰਜ ਕਰਾਤੀ ਉਹ ਕਹਿੰਦੇ ਕਰ ਦਾਂਗੇ ਪੂਰੀ ਪੂਰੀ ਸਪੋਰਟ ਕਰਾਂਗੇ ਤੁਹਾਨੂੰ